ਨੂੰ ਵਿਆਹ ਕੇ ਲੈ ਕੇ ਆ ਰਹੀ ਸੀ ਬਰਾਤ, ਪਰ ਰਾਹ ਦੇ ਵਿੱਚ ਭਾਜੜਾਂ ਪੈ ਗਈਆਂ ਨੇ। ਜੀ ਹਾਂ, ਇਹ ਸਾਰੀ ਆਫਤ ਜਿਹੜੀ ਹੈ ਆਪ ਹੀ ਮੁੱਲ ਲੈ ਲਈ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪੂਰੀ ਘਟਨਾ ਤੁਹਾਨੂੰ ਦੱਸਦੇ ਆ ਕਿ ਵਿਆਹ ਦੇ ਵਿੱਚੋਂ ਆ ਰਹੀ ਸੀਗੀ ਇਹ ਬਰਾਤ, ਲਾੜੀ ਵੀ ਨਾਲ ਫੁੱਲਾਂ ਵਾਲੀ ਕਾਰ ਦੇ ਵਿੱਚ ਬਿਠਾਈ ਹੋਈ ਹੈ, ਪਰ ਲਾੜੇ ਦੀ ਗੱਲਬਾਤ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਹੋ ਜਾਂਦੀ ਹੈ ਤੇ ਲਾੜਾ ਇੱਥੇ ਤੁਹਾਨੂੰ ਬਾਹੂਬਲੀ ਬਣਿਆ ਹੋਇਆ ਦਿਖਾਈ ਦੇਵੇਗਾ। ਹੱਥ ਦੇ ਵਿੱਚ ਤਲਵਾਰ ਹੈ ਔਰ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਕੱਲਾ ਹੀ ਮੱਥਾ ਲਾ ਲੈਂਦਾ ਹੈ ਕਿ ਤੁਹਾਨੂੰ ਮੈਂ ਦੱਸਦਾ। ਤਾਂ ਟੋਲ ਪਲਾਜ਼ੇ ਵਾਲੇ ਪਹਿਲਾਂ ਤਾਂ ਨਾ ਨਾ ਕਰਦੇ ਆ, ਪਰ ਜਿਉਂ ਇਹ ਲਾੜਾ ਕੱਲਾ ਹੀ ਉਹਨਾਂ ਦੇ ਸਿਰ ਤੇ ਚੜ ਜਾਂਦਾ ਹੈ, ਉਹਨਾਂ ਦੇ ਨਾਲ ਹੱਥੋਂ ਪਾਈ ਕਰਦਾ ਹੈ, ਲੜਾਈ ਤੱਕ ਦੀ ਨੌਬਤ ਆਉਂਦੀ ਹੈ, ਤੇ ਫਿਰ ਟੋਲ ਪਲਾਜ਼ੇ ਵਾਲੇ ਵੀ ਪੂਰੀ ਬਰਾਤ ਨੂੰ ਕੱਲੇ ਕੱਲੇ ਜਾਣੇ ਨੂੰ ਸੜਕ ਤੇ ਭਜਾ ਭਜਾ ਕੁੱਟਦੇ ਆ। ਤਾਂ ਇਹ ਵੀਡੀਓ ਦੇਖ ਸਕਦੇ ਹੋ ਤੁਸੀਂ, ਹੁਣ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਦਰਅਸਲ ਵਿਆਹ ਦੇ ਵਿੱਚੋਂ ਆ ਰਹੀ ਸੀਗੀ ਬਰਾਤ, ਲਾੜੀ ਵੀ ਨਾਲ ਕਾਰ ਦੇ ਵਿੱਚ ਬੈਠੀ ਹੋਈ ਆ, ਫੁੱਲਾਂ ਵਾਲੀ ਕਾਰ ਦੇ ਵਿੱਚ। ਤਾਂ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਕੋਈ ਗੱਲਬਾਤ ਹੁੰਦੀ ਹੈ ਲਾੜੇ ਦੀ, ਤਾਂ ਲਾੜਾ ਵੀ ਆਂਦਾ ਹੋਣਾ ਕਿ ਯਾਰ ਅੱਜ ਤਾਂ ਮੇਰਾ ਵਿਆਹ ਹੈ, ਤਾਂ ਅੱਜ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਆਹ ਗੱਲ ਕਹਿ ਕਿਵੇਂ ਦਿੱਤੀ ਹੈ। ਕੋਈ ਗੱਲ ਨੂੰ ਲੈ ਕੇ ਗੱਲਬਾਤ ਹੁੰਦੀ ਹੈ, ਬਹਿਸ ਹੁੰਦੀ ਹੈ ਤੇ ਲਾੜਾ ਸਾਹਿਬ ਤਾਂ ਆਪਣੀ ਵਿਆਹ ਵਾਲੀ ਕਿਰਪਾਨ ਹੀ ਕੱਢ ਲੈਂਦੇ ਹੈ ਕਿ ਤੁਹਾਨੂੰ ਮੈਂ ਦੱਸਦਾ ਹੈ। ਤਾਂ ਇਹ ਵੀਡੀਓ ਦੇ ਵਿੱਚ ਭੱਜਾ ਜਾਂਦਾ ਹੋਇਆ ਲਾੜਾ ਤੁਹਾਨੂੰ ਦਿਖਾਈ ਦੇਵੇਗਾ। ਟੋਲ ਪਲਾਜ਼ੇ ਵਾਲਿਆਂ ਦੇ ਨਾਲ ਕੱਲਾ ਹੀ ਮੱਥਾ ਲਾ ਲੈਂਦਾ ਹੈ, ਉਹਨਾਂ ਦੇ ਨਾਲ ਲੜਾਈ ਝਗੜਾ ਹੁੰਦਾ ਹੈ, ਕੁੱਟਮਾਰ ਵੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਫਿਰ ਟੋਲ ਪਲਾਜ਼ੇ ਵਾਲੇ ਵੀ ਸਿੱਧੇ ਹੋ ਜਾਂਦੇ ਹੈ, ਪੂਰੀ ਬਰਾਤ ਨੂੰ ਭਜਾ ਭਜਾ ਕੇ ਕੁੱਟਦੇ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌ ਸੱਸ ਵਿਚਾਰੀਆਂ ਜਿਨ੍ਹਾਂ ਵਿਆਹ ਦੇ ਵਿੱਚ ਤੁਸੀਂ ਦੇਖੋ ਕਿੰਨਾ ਟੌਰ ਸ਼ੌਰ ਕੱਢਿਆ ਹੈ, ਉਹ ਵਿਆਹ ਇੰਜੋਏ ਕਰਕੇ ਆਈਆਂ ਨੇ, ਤਾਂ ਆਉਂਦਿਆਂ ਸਾਰ ਇੱਥੇ ਟੋਲ ਪਲਾਜ਼ੇ ਤੇ ਪੰਗਾ ਪੈ ਗਿਆ ਹੈ। ਤਾਂ ਹੁਣ ਸਾਰੇ ਉਸੇ ਲੜਾਈ ਦੇ ਵਿੱਚ ਫਸੇ ਹੋਏ ਹੈ, ਇੱਕ ਦੂਜੇ ਤੇ ਕੋਈ ਮੁੱਕੀਆਂ ਮਾਰ ਰਿਹਾ ਹੈ, ਕੋਈ ਕਿਸੇ ਦਾ ਝਾਟਾ ਪੁੱਟ ਰਿਹਾ ਹੈ, ਕੋਈ ਤਲਵਾਰਾਂ ਲੈ ਕੇ ਭੱਜ ਰਿਹਾ ਹੈ, ਕੋਈ ਇਧਰੋਂ ਘਸੁੰਨ ਚੱਲ ਰਿਹਾ ਹੈ, ਕੋਈ ਉਧਰੋਂ ਘਸੁੰਨ ਚੱਲ ਰਿਹਾ ਹੈ। ਤਾਂ ਸਾਰੇ ਜਾਣੇ ਹੀ ਇਸ ਲੜਾਈ ਦੇ ਵਿੱਚ ਆਪੋ ਧਾਪ ਪਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਦੂਜੇ ਦੇ ਚਪੇੜਾਂ ਦਾ ਮੀਂਹ ਵਰਾਇਆ ਜਾ ਰਿਹਾ ਔਰ ਲਾੜੇ ਦੇ ਵੱਲੋਂ ਸਭ ਤੋਂ ਪਹਿਲਾਂ ਕਿਰਪਾਨ ਕੱਢ ਕੇ ਤੇ ਭੱਜਾ ਆਉਂਦਾ ਹੈ ਉਹ ਲਾੜਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਵੀ ਕਰ ਰਹੇ ਹਾਂ। ਔਰ ਨੌ ਸੱਸ ਜਿਹੜੀਆਂ ਨੇ, ਔਰਤਾਂ ਜਿਹੜੀਆਂ ਨੇ ਵਿਆਹ ਦੇ ਵਿੱਚ ਜਿਹੜੀਆਂ ਗਈਆਂ ਹੋਈਆਂ ਸੀਗੀਆਂ, ਉਹ ਵੀ ਇਸ ਲੜਾਈ ਦੇ ਵਿੱਚ ਉਤਰ ਕੇ ਤੇ ਉਹ ਵੀ ਆਪਣਾ ਆਪ ਬਚਾ ਰਹੀਆਂ ਨੇ ਕਿਤੇ ਸਾਡੇ ਨਾ ਵਾਜੇ। ਤਾਂ ਪੂਰਾ ਮਾਹੌਲ ਇੱਥੇ ਜਿਹੜਾ ਆ ਉਹ ਫਸਵਾਂ ਦੇਖ ਸਕਦੇ ਹੋ ਤੁਸੀਂ ਬਣਿਆ ਹੋਇਆ ਹੈ। ਤਾਂ ਇਹ ਲਾੜਾ ਸਾਹਿਬ ਜਿਹੜੇ ਨੇ, ਜਿਨ੍ਹਾਂ ਦਾ ਅੱਜ ਵਿਆਹ ਹੋਇਆ ਹੈ, ਤਾਂ ਇਹ ਘਰ ਜਾਣ ਦੀ ਬਜਾਏ ਇਹ ਟੋਲ ਪਲਾਜ਼ੇ ਤੇ ਹੀ ਇੱਥੇ ਇੰਜ ਹੈ ਕਿ ਜਿਵੇਂ ਕੋਈ ਫਿਲਮ ਸ਼ੂਟ ਚੱਲ ਰਹੀ ਹੈ ਤੇ ਲਾੜਾ ਸਾਹਿਬ ਆਪਣੀ ਕਿਰਪਾਨ ਕੱਢ ਕੇ ਤੇ ਇੱਥੇ ਹੁਣ ਫਿਲਮ ਦਾ ਸ਼ੂਟ ਕਰਨਗੇ, ਸੀਨ ਦੇਣਗੇ, ਪਰ ਇਹ ਤਾਂ ਸੀਨ ਕੋਈ ਹੋਰ ਹੀ ਹੋ ਜਾਂਦਾ ਹੈ। ਪਹਿਲਾਂ ਉੱਥੇ ਕੁੱਟਮਾਰ ਹੁੰਦੀ ਹੈ ਤੇ ਫਿਰ ਟੋਲ ਪਲਾਜ਼ੇ ਵਾਲੇ ਪੂਰੀ ਬਰਾਤ ਨੂੰ ਮੂਹਰੇ ਲਾ ਲੈਂਦੇ ਆ, ਕੁੱਟ ਕੁੱਟਦੇ ਆ, ਉਹ ਵੀ ਸੜਕ ਦੇ ਉੱਪਰ ਭਜਾ ਭਜਾ ਕੇ ਉਹਨਾਂ ਦੇ ਵੱਲੋਂ ਵੀ ਸਰਵਿਸ ਕੀਤੀ ਜਾਂਦੀ ਆ ਪੂਰੀ ਬਰਾਤ ਦੀ, ਦੇਖ ਸਕਦੇ ਹੋ। ਤੇ ਜਿਹੜੀਆਂ ਔਰਤਾਂ ਸੀਗੀਆਂ ਉਹ ਵੀ ਸੜਕ ਦੇ ਉੱਪਰ ਦੇਖ ਹੀ ਸਕਦੇ ਹੋ ਕਿ ਕਿਵੇਂ ਉਹਨਾਂ ਦੇ ਵੱਲੋਂ ਆਪਣਾ ਵੀ ਬਚਾਅ ਕੀਤਾ ਜਾ ਰਿਹਾ ਹੈ। ਤਾਂ ਕੋਈ ਸ਼ੈ ਇੱਥੇ ਰਹਿ ਨਹੀਂ ਗਈ ਇਹ ਲੜਾਈ ਦੇ ਵਿੱਚ ਵਰਤਣ ਵਾਲੀ। ਘਸੁੰਨ ਉਹ ਵੀ ਚੱਲੇ ਨੇ, ਡਾਂਗਾਂ ਉਹ ਵੀ ਚੱਲੀਆਂ ਨੇ, ਤਲਵਾਰਾਂ ਉਹ ਵੀ ਚੱਲੀਆਂ ਨੇ। ਤਾਂ ਦੇਖ ਹੀ ਸਕਦੇ ਹੋ ਤੁਸੀਂ, ਚਪੇੜਾਂ ਵੀ ਚੱਲੀਆਂ ਨੇ, ਕਿਵੇਂ ਜਿਹੜਾ ਮਾਹੌਲ ਹੈ ਉਹ ਗਹਿਮਾ ਗਹਿਮੀ ਵਾਲਾ ਇਹ ਟੋਲ ਪਲਾਜ਼ੇ ਤੇ ਬਣ ਗਿਆ ਹੈ। ਤਾਂ ਵਿਆਹ ਕੇ ਘਰੇ ਜਾ ਰਹੇ ਸੀਗੇ, ਘਰ ਜਾ ਕੇ ਪਾਣੀ ਵਾਰਨਾ ਸੀ, 100 ਕੰਮ ਕਰਨੇ ਸੀ, ਪਰ ਲਾੜਾ ਸਾਹਿਬ ਹੁਣੀ ਕਹਿੰਦੇ ਕਿ ਨਹੀਂ, ਇਹਨਾਂ ਕਹਿ ਕਿੱਦਾਂ ਟੋਲ ਪਲਾਜ਼ੇ ਵਾਲਿਆਂ ਮੈਨੂੰ ਕੁਝ ਦਿੱਤਾ ਹੈ। ਉੱਥੇ ਜਦੋਂ ਗੱਲ ਹੁੰਦੀ ਹੈ ਤਾਂ ਤਲਵਾਰ ਕੱਢ ਕੇ ਭੱਜਦੇ ਨੇ, ਕਹਿੰਦੇ ਅੱਜ ਤਾਂ ਦੱਸਣਾ ਹੀ ਦੱਸਣਾ, ਅੱਜ ਤਾਂ ਇਹਨਾਂ ਨੂੰ ਮੈਂ ਦੱਸੂਗਾ। ਤਾਂ ਜਦੋਂ ਫਿਰ ਮੂਹਰੇ ਟੋਲ ਪਲਾਜ਼ੇ ਵਾਲਿਆਂ ਦੇ ਨਾਲ ਪੰਗਾ ਪੈਂਦਾ ਤਾਂ ਉਹ ਵੀ ਪੂਰੀ ਬਰਾਤ ਨੂੰ ਭਜਾ ਭਜਾ ਕੇ ਰੋਡ ਦੇ ਉੱਪਰ ਕੁੱਟਦੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮਾਹੌਲ ਚੋਂ ਨਿਕਲ ਕੇ ਤੇ ਲੜਾਈ ਵਾਲਾ ਮਾਹੌਲ ਕਿਵੇਂ ਬਣ ਗਿਆ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਹੀ ਸਕਦੇ ਹੋ ਕਿ ਜਿਵੇਂ ਕੋਈ ਫਿਲਮ ਦਾ।